ਐਨਰਜੀਟਿਕ ਵਿਚਾਰਾਂ ਵਾਲੇ, ਐਨਰਜੀਟਿਕ ਊਰਜਾਤਮਕ ਵਿਚਾਰਾਂ ਦੇ ਧਨੀ ਸ੍ਰੀ ਕੁਲਦੀਪ ਜੀ ਸ਼ਰਮਾ ਨੂੰ ਬੇਨਤੀ ਕਰਾਂਗਾ ਕਿ ਉਹ ਆਉਣ, ਪਿੰਡ ਵੱਲੋਂ ਸਾਡੇ ਬੀਪੀਓ ਸਾਹਿਬ ਅਤੇ ਬਾਹਰੋਂ ਆਏ ਸਭ ਦਾ ਧੰਨਵਾਦ ਕਰਨ ਤੇ ਸਾਡਾ ਮਾਰਗਦਰਸ਼ਨ ਕਰਨ, ਬੱਚਿਆਂ ਨੂੰ ਆਸ਼ੀਰਵਾਦ ਦੇਣ। ਸ੍ਰੀ ਕੁਲਦੀਪ ਜੀ ਸ਼ਰਮਾ।
ਮੰਚ ਤੇ ਬਿਰਾਜਮਾਨ ਸ਼੍ਰੀ ਸਤਪਾਲ ਜੀ ਬੀਪੀਓ, ਨਾਲ ਬੈਠੇ ਦੀਪ ਸਿੰਘ ਜੀ ਪੁੰਨੀ MD, ਪੁੰਨੀ ਇੰਡਸਟਰੀ ਟੋਹਾਣਾ। ਬਾਕੀ ਸਭ ਦਾ ਤਾਂ ਮੇਰਾ ਖਿਆਲ ਹੈ ਨਾਮ ਲੈਣਾ ਮੈਂ ਠੀਕ ਨਹੀਂ ਸਮਝਦਾ, ਕਿਉਂਕਿ ਸਮੇਂ ਦੀ ਘਾਟ ਹੈ। ਮੈਨੂੰ ਅਧਿਆਪਕ ਘੱਟ ਲੱਗਦੇ ਆ, ਮੇਰੇ ਪਰਿਵਾਰ ਦੇ ਮੈਂਬਰ ਜ਼ਿਆਦਾ ਲੱਗਦੇ ਆ। ਬਾਹਰਲੇ ਸਕੂਲਾਂ ਤੋਂ ਆਏ ਅਧਿਆਪਕ, ਪੇਰੈਂਟਸ, ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ, ਸਲਾਮ, ਨਮਸਤੇ, ਆਦਾਬ। ਅੱਜ ਬੜੀ ਖੁਸ਼ੀ ਦੀ ਗੱਲ ਹੈ, ਮੈਂ ਤਾਂ ਆਪਣੇ ਆਪ ਨੂੰ ਬੜਾ ਮਤਲਬ ਇੱਕ ਖੁਸ਼ਕਿਸਮਤ ਸਮਝ ਰਿਹਾ ਕਿ ਚਾਰੇ ਪਾਸੇ ਅਧਿਆਪਕ, ਵਿਚਾਲੇ ਮੈਂ ਖੜਾ। ਸੋ ਚੰਦਾ ਉਗੈ ਸੂਰਜ ਚੜ੍ਹੈ ਹਜ਼ਾਰ, ਏਤੈ ਚਾਨਣ ਹੋਂਦਿਆਂ ਗੁਰ ਜਿਨ ਘੋਰ ਅੰਧਾਰ। ਸੋ ਮੈਨੂੰ ਇਸ ਚਾਨਣ ਪ੍ਰਾਪਤ ਕਰਨ ਦੀ ਜੋ ਸੁਭਾਗ ਪ੍ਰਾਪਤ ਹੋਇਆ ਹੈ, ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ। ਜਿਹੜੇ ਬੱਚੇ ਆਪਣੇ ਬਲਾਕ ਦੇ ਵਿੱਚੋਂ ਟੈਸਟ ਦੇ ਵਿੱਚ ਕੁਆਲੀਫਾਈ ਕਰਕੇ ਨਵੋਦਿਆ ਦੇ ਵਿੱਚ ਐਡਮਿਸ਼ਨ ਲਈ ਹੈ, ਉਹਨਾਂ ਸਾਰਿਆਂ ਨੂੰ ਮੁਬਾਰਕਬਾਦ। ਜਿਹੜੇ ਬੱਚੇ ਇਸ ਵਾਰ ਰਹਿ ਗਏ, ਉਹਨਾਂ ਨੂੰ ਗੁਜ਼ਾਰਿਸ਼ ਕਿ ਮਿਹਨਤ ਕਰਕੇ ਅਗਲੀ ਵਾਰ ਫੇਰ ਮਤਲਬ ਟੈਸਟ ਕਲੀਅਰ ਕਰਕੇ ਆ ਜਾਓ। ਅਸੀਂ ਤਾਂ ਫਿਰ ਉਰੇ ਆ ਜਾਵਾਂਗੇ, ਲੈਬ ਆਪਣੀ ਤਿਆਰ ਹੈ, ਲੈਕਚਰ ਸਟੈਂਡ ਤਿਆਰ ਹੈ। ਅਸੀਂ ਤਾਂ ਆਪਣੀ ਲੈਟਰ ਪੈਡ ਤੇ ਪੈਨ ਚੱਕੀ ਖੇਤ ਦੇ ਵਿੱਚ ਬੈਠੇ ਹਾਂ, ਜਦ ਮਰਜ਼ੀ ਬੁਲਾ ਲਿਓ, ਆਪਣੇ ਸਾਰੇ ਰੁਝੇਵੇਂ ਛੱਡ ਦਿਆਂਗੇ। ਹੁਣ ਮੈਂ ਕੁਝ ਪਹਿਲੀ ਬੇਨਤੀ ਤਾਂ ਕਰੂੰਗਾ ਬੱਚਿਆਂ ਨੂੰ, ਜੋ ਬੱਚੇ ਜਿਵੇਂ ਆਪਣੇ ਬੀਪੀਓ ਸਾਹਿਬ ਨੇ ਕੋਲ ਖੜਾ ਕੇ ਤੁਹਾਡੇ ਸਾਹਮਣੇ ਅਪੀਅਰ ਕੀਤੇ ਆ, ਅਪੀਅਰ ਕਰਨ ਦਾ ਮਕਸਦ ਕੀ ਸੀ? ਉਹ ਤੁਹਾਡੇ ਵਾਸਤੇ ਰੋਲ ਮਾਡਲ ਹੋਣ। ਅੱਜ ਆਪਣਾ ਰੋਲ ਮਾਡਲ ਬਦਲ ਗਿਆ। ਰੋਲ ਮਾਡਲ ਜਿਹੜੇ ਆਈਡਲ ਪਰਸਨ ਹੈ, ਉਹਨਾਂ ਦੀ ਜਗ੍ਹਾ ਟਿਕਟੋਕ ਤੇ ਇੰਸਟਾ ਨੇ ਲੈ ਲਈ। ਜਿਹੜੇ ਬੱਚੇ, ਜਿਹੜੇ ਚਮਕਦੇ ਸਿਤਾਰੇ ਤੁਹਾਡੇ ਸਾਹਮਣੇ, ਉਹਨਾਂ ਨੂੰ ਤੁਸੀਂ ਇਗਨੋਰ ਕਰ ਦਿੰਦੇ ਹੋ। ਇੰਸਟਾ ਦੀਆਂ ਰੀਲਾਂ ਤੇ ਆਪਣਾ ਕੰਸੰਟਰੇਸ਼ਨ ਹੋ ਜਾਂਦਾ ਹੈ। ਸੋ ਇਹਦਾ ਮਤਲਬ ਆਪਾਂ ਸੈਮੀ ਅਨਕੌਂਸ਼ੀਅਸਨੈਸ, ਅਰਧ ਬੇਹੋਸ਼ੀ ਦੇ ਵਿੱਚ ਜੀ ਰਹੇ ਹਾਂ। ਇਸ ਅਰਧ ਬੇਹੋਸ਼ੀ ਦੇ ਵਿੱਚੋਂ ਨਿਕਲਣ ਦੀ ਲੋੜ ਹੈ। ਲੋਕਡਾਊਨ ਦੇ ਵਿੱਚ ਇੱਕ ਸਮੱਸਿਆ ਖੜੀ ਹੋਈ ਸੀ, ਈ ਐਡਿਕਸ਼ਨ, ਕਿਉਂਕਿ ਕਲਾਸਾਂ ਆਨਲਾਈਨ ਲੱਗਣ ਲੱਗੀਆਂ ਸੀ। ਬਹੁਤ ਸਾਰੇ ਬੁੱਧੀਜੀਵੀ ਵਰਗ ਨੇ, ਐਜੂਕੇਸ਼ਨਿਸਟਾਂ ਨੇ ਮੈਨੂੰ ਕਈ ਵਾਰ ਉਸ ਟਾਈਮ ਜ਼ੂਮ, ਗੂਗਲ ਮੀਟ, ਇੱਕ ਟੈਲੀਗ੍ਰਾਮ, ਉਹਨਾਂ ਦੇ ਵੈਬੀਨਾਰ ਹੁੰਦੇ ਸੀ। ਵੈਬੀਨਾਰ ਦੇ ਵਿੱਚ ਬੈਠਣ ਦਾ ਮੌਕਾ ਮਿਲਿਆ। ਬਹੁਤ ਸਾਰੇ ਬੱਚਿਆਂ ਦੇ ਸੁਭਾਅ ਦੇ ਵਿੱਚ ਤਬਦੀਲੀ ਆ ਗਈ। ਫੋਨ ਤੋਂ ਬਿਨਾਂ ਛੋਟੇ ਬੱਚੇ ਰੋਟੀ ਖਾਣ ਤੋਂ ਹਟ ਗਏ ਸੀ। ਸੋ ਆਪਾਂ ਨੂੰ ਈ ਐਡਿਕਸ਼ਨ ਤੋਂ ਬਚਣ ਦੀ ਲੋੜ ਹੈ। ਇਹ ਨਸ਼ਾ ਚਿੱਟੇ ਨਾਲੋਂ ਵੀ ਮਾੜਾ ਹੈ, ਸਮੈਕ ਨਾਲੋਂ ਵੀ ਮਾੜਾ ਹੈ। ਸੋ ਸੋਸ਼ਲ ਮੀਡੀਆ ਉਨਾ ਕੁ ਵਰਤੋ ਜਾਂ ਜਿਹੜਾ ਸਕਰੀਨ ਟਾਈਮ ਹੈ ਤੁਹਾਡਾ ਉਨਾ ਕੁ ਵਰਤੋ ਜਿੰਨਾ ਕੁ ਤੁਹਾਡਾ ਲੋੜ ਹੈ, ਜਿੰਨਾ ਕੁ ਤੁਹਾਡਾ ਟਾਈਮ, ਮਤਲਬ ਤੁਹਾਡਾ ਸਿਲੇਬਸ ਆਉਂਦਾ ਹੈ, ਸਿਲੇਬਸ ਪੂਰਾ ਕਰਕੇ ਫੋਨ ਬੰਦ ਕਰਕੇ ਰੱਖ ਦਿਓ, ਆਪਣੀ ਕੋਈ ਇੰਡਸਟਰੀ ਨਹੀਂ ਬੰਦ ਹੋਣ ਲੱਗੀ। ਉਸ ਤੋਂ ਬਾਅਦ ਅਗਲੀ ਬੇਨਤੀ, ਜਦੋਂ ਤੁਹਾਨੂੰ ਤੁਹਾਡੇ ਪੇਰੈਂਟਸ, ਮਾਂ-ਬਾਪ ਸੁੱਤਿਆਂ ਨੂੰ ਜਗਾਉਂਦੇ ਨਾ, ਸਭ ਤੋਂ ਪਹਿਲਾਂ ਉਹਨਾਂ ਦੀ ਅੱਖਾਂ ਦੇ ਵਿੱਚ ਦੇਖਿਆ ਕਰੋ। ਉਹਨਾਂ ਦੀ ਅੱਖਾਂ ਦੇ ਵਿੱਚ ਇੱਕ ਸੁਪਨਾ ਹੁੰਦਾ ਹੈ ਤੁਹਾਨੂੰ ਕਾਮਯਾਬ ਦੇਖਣ ਦਾ। ਉੱਥੇ ਗੁੱਸਾ ਨਾ ਮੰਨਿਆ ਕਰੋ ਕਿ ਸਾਨੂੰ ਸਾਜਰੇ ਜਗਾਉਂਦੇ ਆ ਜਾਂ ਨਹਾਉਣ ਨੂੰ ਕਹਿੰਦੇ ਆ ਜਾਂ ਕੰਮ ਪੂਰਾ ਕਰਨ ਨੂੰ ਕਹਿੰਦੇ ਆ। ਉਸ ਤੋਂ ਬਾਅਦ ਜਦੋਂ ਪ੍ਰੇਅਰ ਦੇ ਵਿੱਚ ਆਉਂਦੇ ਹੋ, ਕਲਾਸਰੂਮ ਦੇ ਵਿੱਚ ਐਂਟਰ ਕਰਦੇ ਹੋ, ਤੁਹਾਡੇ ਅਧਿਆਪਕ ਸਾਹਿਬਾਨ ਦੀਆਂ ਅੱਖਾਂ ਦੇ ਵਿੱਚ ਵੀ ਇੱਕ ਸੁਪਨਾ ਹੁੰਦਾ ਹੈ। ਜਿਸ ਤਰ੍ਹਾਂ ਅੱਜ ਇਹ ਖੁਸ਼ਕਿਸਮਤ ਅਧਿਆਪਕ ਆਪਣੇ ਨਾਲ ਬੈਠੇ, ਇਹਨਾਂ ਦੇ ਬੱਚੇ ਟੌਪ ਕਰਕੇ ਅੱਛੀ ਕੋਈ ਮਤਲਬ ਅਚੀਵਮੈਂਟ ਹਾਸਲ ਕੀਤੀ ਹੈ। ਸਾਰੇ ਅਧਿਆਪਕ ਦੇ ਮਨ ਦੇ ਵਿੱਚ ਇੱਕ ਸੁਪਨਾ ਹੁੰਦਾ ਕਿ ਮੇਰਾ ਬੱਚਾ ਟੌਪ ਕਰੇ, ਪਰ ਇਹ ਟੌਪ ਕਰਾਉਣਾ ਕਿਸੇ ਦੇ ਵੱਸ ਦੀ ਗੱਲ ਨਹੀਂ, ਕੁਝ ਗੋਡ ਗਿਫਟਡ ਹੁੰਦਾ ਹੈ। ਅਧਿਆਪਕ ਦੀ ਮੇਨ ਡਿਊਟੀ, ਬਲਕਿ ਮੈਂ ਕਹਿੰਦਾ, ਮੈਨੂੰ ਇੱਕ ਦਿਨ ਇੱਕ ਸੈਮੀਨਾਰ ਦੇ ਵਿੱਚ, ਵੈਬੀਨਾਰ ਸੀ ਲੋਕਡਾਊਨ ਦੇ ਦੌਰਾਨ, ਇੱਕ ਐਜੂਕੇਸ਼ਨਿਸਟ ਨੇ ਦੱਸਿਆ ਕਿ ਅੱਜ ਕੱਲ੍ਹ ਰਿਪੋਰਟ ਕਾਰਡ ਵਿਜ਼ਿਟਿੰਗ ਕਾਰਡ ਬਣ ਗਏ। ਇਹ ਬੱਚਾ 98% ਵਾਲਾ ਹੈ, 97% ਵਾਲਾ ਹੈ, 99 ਵਾਲਾ ਹੈ। ਆਪਾਂ ਰਿਪੋਰਟ ਕਾਰਡ ਨੂੰ ਵਿਜ਼ਿਟਿੰਗ ਕਾਰਡ ਨਾ ਬਣਾਈਏ। ਕਲਾਸ ਦੇ ਵਿੱਚ ਜੇ 50 ਬੱਚੇ ਆ, 50 ਦੇ ਵਿੱਚੋਂ 10 ਬੱਚੇ ਟੋਪਰ ਮਿਲਣਗੇ, ਗੋਡ ਗਿਫਟਡ। ਉਸ ਤੋਂ ਬਾਅਦ ਮੀਡੀਓਕਰ ਮਿਲਣਗੇ, ਮੀਡੀਓਕਰ ਤੋਂ ਬਾਅਦ ਐਵਰੇਜ ਮਿਲਣਗੇ 10 ਬੱਚੇ। ਜਿਹੜੇ ਪਿਛਲੇ 5-7 ਬੱਚੇ ਆ, ਜਿਨ੍ਹਾਂ ਦੇ ਵਿੱਚ ਆਪਾਂ ਕੈਟਾਗਰੀ ਦੇ ਡਲ ਕਹਿ ਸਕਦੇ ਹਾਂ ਉਸਨੂੰ, ਕੁਝ ਡਲ ਦੀ ਵੀ ਅੱਗੇ ਦੋ ਕੈਟਾਗਰੀ ਹੋ, ਬਿਫੋਰ ਦਾ ਡਲ ਕਿ ਕੁਝ ਚੈਲੰਜਰ ਪਰਸਨ ਨੇ ਜੋ ਮੈਂਟਲ ਰਿਟਾਰਡਡ, ਫਿਜ਼ੀਕਲ ਚੈਲੰਜਰ। ਅਧਿਆਪਕ ਉਹ ਹੈ ਜੋ ਪੂਰੀ ਕਲਾਸ ਨੂੰ ਨਾਲ ਲੈ ਕੇ ਚੱਲੇ, ਕਲਾਸਰੂਮ ਦਾ ਜਿਹੜਾ ਐਨਵਾਇਰਮੈਂਟ ਹੈ ਪੜ੍ਹਨ ਵਾਸਤੇ ਯੋਗ ਬਣੇ। ਮੈਕਡੂਗਲ ਨੇ ਲਿਖਿਆ ਹੈ, ਧਿਆਨ ਕਿਰਿਆ ਕਰਦੀ ਹੋਈ ਦਿਲਚਸਪੀ ਹੈ ਤੇ ਦਿਲਚਸਪੀ ਛੁਪਿਆ ਹੋਇਆ ਧਿਆਨ ਹੈ। ਸੋ ਜਿਸ ਅਧਿਆਪਕ ਨੇ ਧਿਆਨ ਅਤੇ ਦਿਲਚਸਪੀ ਦਾ ਬੈਲੈਂਸ ਕਲਾਸਰੂਮ ਦੇ ਵਿੱਚ ਬਣਾਤਾ, ਉਹਦੇ ਬੱਚੇ 100% ਮਤਲਬ ਜ਼ਿੰਦਗੀ ਦੇ ਵਿੱਚ ਸਫਲ ਕਹੂੰਗਾ ਮੈਂ। ਨੰਬਰ ਪ੍ਰਾਪਤ ਕਰਨਾ ਇਕੱਲਾ ਸਫਲਤਾ ਨਹੀਂ ਹੁੰਦੀ। ਪਿੱਛੇ ਜਿਹੇ ਇੱਕ ਜੈ ਸਿੰਘ ਧੂਰੀ ਉੱਥੇ ਇੰਡਸਟਰੀ ਚਲਾਉਂਦੇ ਆ, ਇਲੈਕਟ੍ਰਿਕ ਕੰਟਰੋਲ ਪੈਨਲ ਬਣਾਉਂਦੇ ਆ। ਮੇਰੇ ਵਧੀਆ ਮਿੱਤਰ ਨੇ, ਮੈਂ ਕਈ ਵਾਰ ਉਹਨਾਂ ਨੂੰ ਮਿਲਿਆ। ਉਹਨਾਂ ਨੇ ਇੱਕ ਐਡ ਪਾਤੀ ਸੋਸ਼ਲ ਮੀਡੀਆ ਤੇ ਕਿ ਮੈਨੂੰ ਇਲੈਕਟ੍ਰੀਸ਼ਨ ਦਾ ਟੀਚਰ ਚਾਹੀਦਾ ਹੈ ਜੋ ITI level ਦੇ ਸਟੂਡੈਂਟਾਂ ਨੂੰ ਪੜ੍ਹਾਵੇ। ਉਸ ਅਧਿਆਪਕ ਨੂੰ ਪਹਿਲਾਂ ਮੈਂ ਟ੍ਰੇਨ ਕਰੂੰਗਾ, ਉਹਦਾ ਪ੍ਰੈਕਟੀਕਲ ਕਰਾਊਂਗਾ, ਫਿਰ ਅੱਗੇ ਕਲਾਸਰੂਮ ਦੇ ਵਿੱਚ ਪੜ੍ਹਾਵੇ। ਪਰ ਬੜਾ ਮਤਲਬ ਇਹ ਨਮੋਸ਼ੀ ਨਾਲ ਕਹਿਣਾ ਪੈ ਰਿਹਾ, ਪੰਜਾਬ ਹਰਿਆਣਾ ਦੇ ਵਿੱਚੋਂ ਕੋਈ ਅਧਿਆਪਕ ਨਹੀਂ ਮਿਲਿਆ। ਅਧਿਆਪਕ ਕਿਵੇਂ ਮਿਲੇ?
BPO ਸਾਹਿਬ, ਇਸ ਚੀਜ਼ ਨੂੰ ਇੱਕ ਕਾਬਲੇ ਗੌਰ ਹੈ ਗੱਲ, ਇਹਨੂੰ ਧਿਆਨ ਨਾਲ ਸੁਣੋ। ਜਿਹੜਾ ਡਰਾਇੰਗ ਦਾ ਵਿਸ਼ਾ ਖਤਮ ਕਰਿਆ ਨਾ, ਟੈਕਨੀਕਲ ਕੰਮਾਂ ਦੇ ਫਾਹਾ ਦੇਤਾ। ਕਿਸੇ ਬੱਚੇ ਨੂੰ ਅੱਗੇ ਮਕੈਨੀਕਲ ਡਰਾਇੰਗ ਨਹੀਂ ਪੜ੍ਹਨੀ ਆਉਂਦੀ। ਮੈਂ ਪੁੰਨੀ ਇੰਡਸਟਰੀ ਦੇ ਵਿੱਚ ਗਿਆ, ਉੱਥੇ ਜੋ ਇਹਨਾਂ ਦਾ ਇਨਫਰਾਸਟ੍ਰਕਚਰ ਹੈ ਦਾ ਰੂਹ ਖੁਸ਼ ਹੋ ਜਾਂਦੀ ਹੈ। ਅੱਜ ਕੱਲ੍ਹ ਜਿਹੜੇ ਆਪਣੇ ਸਕੂਲਾਂ ਦੇ ਟੂਰ ਕਰਾਉਂਦੇ ਨਾ, ਕੋਈ ਪਟਿਆਲਾ ਲੈ ਕੇ, ਕੋਈ ਵਾਟਰ ਪਾਰਕ, ਉਹ ਡਜ਼ ਨਾਟ, ਮਤਲਬ ਉਹ ਠੀਕ ਨਹੀਂ ਸਮਝਦਾ ਮੈਂ ਉਹਨਾਂ ਨੂੰ, ਸਕੂਲ ਨਾਲ ਕੰਪੈਟੀਬਿਲਿਟੀ ਨਹੀਂ ਬਣਦੀ। ਜੇ ਬੱਚਿਆਂ ਦੀ ਵਿਜ਼ਿਟ ਕਰਾਣੀ ਹੈ, ਇਸ ਤਰ੍ਹਾਂ ਦੀ ਇੰਡਸਟਰੀ ਦੇ ਵਿੱਚ ਕਰਾਓ। 10ਵੀਂ ਦੇ ਬੱਚਿਆਂ ਨੂੰ ਇਹ ਪਤਾ ਹੋਵੇ ਮਿਗ ਵੈਲਡਿੰਗ ਕੀ ਹੈ, ਟਿਗ ਵੈਲਡਿੰਗ ਕੀ ਹੈ, ਆਰਕ ਵੈਲਡਿੰਗ ਕੀ ਹੈ। ਅੱਜ ਕੱਲ੍ਹ ਵੈਲਡਿੰਗ ਦਾ ਇੱਕ ਹੋਰ ਨਵਾਂ ਆ ਗਿਆ, ਰੋਬੋਟਿਕ ਵੈਲਡਿੰਗ। ਉਹਨਾਂ ਚੀਜ਼ਾਂ ਨੂੰ AI, artificial intelligence ਵਾਸਤੇ ਮਤਲਬ ਬਹੁਤ ਸਾਰੇ ਬੰਦਿਆਂ ਦੀ ਲੋੜ ਹੈ। ਉਹ ਫੀਲਡ ਖਾਲੀ ਪਿਆ, ਪਰ ਆਪਣੇ ਵਾਸਤੇ ਕੋਈ ਉਧਰ ਜਾਣ ਨੂੰ ਤਿਆਰ ਨਹੀਂ ਹੁੰਦਾ। ਆਪਾਂ ਤਾਂ ਸਿਰਫ ਮੋਟੇ ਪੈਸੇ ਦੇ ਕੇ ਜੈਪੁਰ ਕੋਚਿੰਗ ਕਰਾ ਕੇ ਮੈਡੀਕਲ, ਨਾਨ ਮੈਡੀਕਲ ਉਧਰ ਮਤਲਬ ਭੱਜੇ ਤੁਰਦੇ ਫਿਰਦੇ ਆ। ਅਸਲ ਜ਼ਿੰਦਗੀ ਤੋਂ ਨਾ ਭਟਕਿਆ ਜਾਵੇ। ਜੇ ਕੋਈ ਖੇਤੀ ਕਰਦਾ ਹੈ, ਖੇਤੀ ਨਾਲ ਜੁੜੇ, ਕੋਈ ਦੁਕਾਨਦਾਰੀ ਕਰਦਾ ਹੈ, ਦੁਕਾਨਦਾਰੀ ਨਾਲ ਜੁੜੇ। ਬੱਚੇ ਨੂੰ ਆਪਣੇ ਪਰਿਵਾਰ ਨਾਲ ਜੋੜੋ, ਪਰਿਵਾਰ ਤੋਂ ਤੋੜ ਕੇ ਅੱਜ ਕੱਲ੍ਹ 70-70, 80-80 ਲੱਖ ਰੁਪਇਆ ਲਾ ਕੇ ਲੋਕ ਵਿਦੇਸ਼ਾਂ ਦੀਆਂ ਜੇਲ੍ਹਾਂ ਦੇ ਵਿੱਚ ਪਏ ਹੈ, ਉਹ ਰਸਤੇ ਤੋਂ ਭਟਕਣ ਦਾ ਹੀ ਨਤੀਜਾ ਹੈ। ਸੋ ਇਹ ਜਿਹੜਾ ਐਜੂਕੇਸ਼ਨ ਦਾ ਫਾਲਟ ਨੇ ਇਹਨਾਂ ਦਾ, ਆਪਾਂ ਜਿਹੜਾ ਸਮੁੰਦਰ ਹੈ, ਜਿੰਨਾ ਮਰਜ਼ੀ ਬੋਲੀਏ, ਕੋਠਾਰੀ ਕਮਿਸ਼ਨ ਵਰਗੀਆਂ ਦੀਆਂ ਬੜੀਆਂ ਰਿਪੋਰਟਾਂ ਪਈਆਂ। ਜੇ ਐਜੂਕੇਸ਼ਨ ਸਿਸਟਮ ਠੀਕ ਹੁੰਦੀ, ਕੋਠਾਰੀ ਕਮਿਸ਼ਨ ਹੋਰਾਂ ਦੇ ਐਡੇ ਐਡੇ ਮਤਲਬ ਮੋਟੇ ਪੁਲੰਦੇ ਲਿਖਣ ਦੀ ਕੋਈ ਲੋੜ ਨਹੀਂ ਸੀ। ਹੁਣ ਆਪਾਂ ਆਉਂਦੇ ਹਾਂ ਸਕੂਲ, ਆਪਣਾ ਜਿਹੜਾ ਬਨਾਰਸੀ ਸਕੂਲ ਹੈ, ਅਸੀਂ ਇਸੇ ਸਕੂਲ ਦੇ ਵਿੱਚ ਪੜ੍ਹੇ ਹਾਂ। ਉਸ ਟਾਈਮ ਟਾਟ ਟੁੱਟੀ ਵੀ ਨਹੀਂ ਹੁੰਦੀ ਸੀ, ਬੋਰੀ ਘਰੋਂ ਲੈ ਕੇ ਆਉਂਦੇ ਸੀ, ਬੋਰੀ ਦੇ ਸਾਡੇ ਕੋਲ ਥੈਲੇ ਹੁੰਦੇ ਸੀ। ਪਰ ਅੱਜ ਸਕੂਲ ਦੇ ਵਿੱਚ ਇਨਫਰਾਸਟ੍ਰਕਚਰ ਦੇ ਪੱਖੋਂ ਜ਼ਿਲ੍ਹੇ ਦੇ ਵਿੱਚ ਮਤਲਬ ਗਿਣੇ ਚੁਣੇ ਸਕੂਲਾਂ ਦੇ ਵਿੱਚ ਕਹਿ ਸਕਦੇ ਹਾਂ ਆਉਂਦਾ ਹੈ। ਜਿਹੜਾ ਸਟਾਫ ਦਾ ਕੋਆਰਡੀਨੇਸ਼ਨ ਹੈ, ਬਹੁਤ ਵਧੀਆ ਹੈ। ਇਸ ਸਟਾਫ ਦੇ ਕੋਆਰਡੀਨੇਸ਼ਨ ਨੂੰ ਹੋਰ ਐਨਹਾਂਸ ਕਰਨ ਦੀ ਲੋੜ ਹੈ ਸਰ। ਇੱਕ ਚਾਰ ਦੀਵਾਰੀ ਦੇ ਅੰਦਰ ਜੇ ਕੋਈ ਮਿਡਲ ਪ੍ਰਾਇਮਰੀ ਸਕੂਲ ਹੈ, ਮਿਡਲ ਪ੍ਰਾਇਮਰੀ ਦਾ ਪਾੜਾ ਖਤਮ ਕਰੋ। ਹਫਤੇ ਦੇ ਵਿੱਚ ਸੈਚਰਡੇ ਨੂੰ ਇੱਕ ਪੀਰੀਅਡ ਇਸ ਤਰ੍ਹਾਂ ਦਾ ਹੋਵੇ, ਸਾਰਾ ਸਕੂਲ ਇਕੱਠਾ ਬੈਠੇ, ਸਮਾਜ ਦੇ ਦਰਪੇਸ਼ ਜੋ ਚੁਣੌਤੀਆਂ ਨੇ। ਅੱਜ ਕੱਲ੍ਹ ਸਭ ਤੋਂ ਵੱਡੀ ਚੁਣੌਤੀ ਹੈ ਪਾਣੀ ਦੀ। ਪੂਰੇ ਸੰਸਾਰ ਦੇ ਵਿੱਚ ਰੌਲਾ ਪੈ ਰਿਹਾ ਕਿ ਅਗਲਾ ਵਿਸ਼ਵ ਯੁੱਧ ਹੋਇਆ ਪਾਣੀ ਦੇ ਉੱਪਰ ਹੋਊਗਾ। ਪਾਣੀ ਦਾ ਸਭ ਤੋਂ ਜ਼ਿਆਦਾ ਮਿਸਯੂਜ਼ ਹੋ ਰਿਹਾ ਹੈ, ਪਾਣੀ ਗੰਦਲਾ ਹੋ ਰਿਹਾ ਹੈ, ਪਾਣੀ ਪੋਲਿਊਟਡ ਹੋ ਰਿਹਾ ਹੈ, ਪਾਣੀ ਨਾਲ ਬਿਮਾਰੀਆਂ ਫੈਲ ਰਹੀਆਂ ਹੈ। ਪਾਣੀ ਪ੍ਰਤੀ ਜਾਗ੍ਰਿਤੀ ਦੀ ਲੋੜ ਹੈ। ਸੋ ਹਫਤੇ ਦੇ ਵਿੱਚ ਇੱਕ ਦਿਨ ਕੋਈ ਇਸ ਤਰ੍ਹਾਂ ਦਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਜਾਵੇ, ਜਿਸ ਵਿੱਚ ਇਸ ਤਰ੍ਹਾਂ ਦੇ ਵਿਸ਼ੇ ਦੇ, ਕਦੇ ਪਾਣੀ ਬਾਰੇ ਹੋ ਗਿਆ, ਕਦੇ ਪ੍ਰਦੂਸ਼ਣ ਦਾ, ਸ਼ੋਰ ਪ੍ਰਦੂਸ਼ਣ। ਅੱਜ ਕੱਲ੍ਹ ਡੀਜੇ ਕਲਚਰ ਇੰਨਾ ਹੋ ਗਿਆ। ਇੱਕ ਕਈ ਦਿਨ ਹੋ ਗਏ ਕਿਤੇ ਦੁੱਖ ਸੁੱਖ ਦੇ ਵਿੱਚ ਬੈਠੇ ਸੀ, ਇੱਕ ਬੰਦੇ ਨੇ ਦੱਸਿਆ ਕਿ ਸਾਡੇ ਰਾਤ ਨੂੰ 11 ਵਜੇ ਡੀਜੇ ਲਾਤਾ। ਕਿਸੇ ਨੇ ਪੁੱਛਿਆ ਕੋਈ ਮੁੰਡਾ ਬਾਹਰ ਗਿਆ ਹੋਣਾ ਜਾਂ ਕੋਈ ਹੋਰ ਖੁਸ਼ੀ ਦਾ ਕੰਮ ਹੋਇਆ ਹੋਣਾ। ਬਾਅਦ ਦੇ ਵਿੱਚ ਪਤਾ ਲੱਗਿਆ ਉਹਨਾਂ ਕੋਲੇ ਜਰਮਨ ਸ਼ੈਫਰਡ ਕੁੱਤੀ ਸੀ, ਉਹਨੇ ਕਤੂਰੇ ਦੇ ਦਿੱਤੇ ਸੱਤ। ਕਹਿੰਦੇ ਜੀ ਘੱਟੋ ਘੱਟ ਲੱਖ ਰੁਪਈਏ ਦੇ ਕਤੂਰੇ, ਉਹਦੇ ਕਰਕੇ ਡੀਜੇ ਲਾਤਾ। ਜਦ ਕੁੱਤੀ ਸੂਣ ਤੇ ਡੀਜੇ ਲੱਗਣ ਲੱਗੇ, ਇਸ ਦੇਸ਼ ਦਾ ਮਤਲਬ ਇਹ ਅਧਿਆਪਕ ਵਰਗ ਨੂੰ ਚਿੰਤਾ ਕਰਨ ਦੀ ਲੋੜ ਹੈ।
ਇੱਕ ਵਿਦਿਆਰਥੀ, ਜਿਹੜੀ ਨਵੀਂ ਪੀੜ੍ਹੀ ਹੈ, ਉਹ ਵਿਸ਼ੇ ਤੋਂ ਕਦ ਭਟਕਦੀ ਹੈ? ਜਦੋਂ ਉਹਨੂੰ ਗਾਈਡਲਾਈਨਸ, ਗਾਈਡੈਂਸ ਮਿਲਦੀ ਨਹੀਂ। ਅਧਿਆਪਕ ਬਾਰੇ ਕਿਸੇ ਫਿਲਾਸਫਰ ਨੇ ਲਿਖਿਆ, ਅਧਿਆਪਕ ਉਹ ਚਿਰਾਗ ਹੈ ਜੋ ਆਪ ਜਲਦਾ ਹੈ, ਵਿਦਿਆਰਥੀਆਂ ਲਈ ਰੋਸ਼ਨੀ ਪੈਦਾ ਕਰਦਾ ਹੈ। ਅਧਿਆਪਕ ਭਵਿੱਖ ਦਾ ਨਿਰਮਾਤਾ ਕਿਹਾ ਕਿਸੇ ਨੇ ਕਿ ਬਹੁਤ ਸਾਰੇ ਕਥਨ ਲਿਖੇ ਅਧਿਆਪਕ ਬਾਰੇ। ਸੋ ਸਾਰੇ ਜਿਹੜੇ ਅਧਿਆਪਕ ਨੇ, ਮੈਂ ਇਹਨਾਂ ਨੂੰ ਬੇਨਤੀ ਕਰਦਾ, ਆਪਣੇ ਅੰਦਰ quality of an ideal teacher, ਜੋ ਤੁਸੀਂ ਆਪਣੇ ਬੀਐਡ ਦੇ ਜਾਂ ਈਟੀਟੀ ਦੇ ਸਿਲੇਬਸ ਵਿੱਚ ਪੜ੍ਹਿਆ ਹੈ, ਉਸ ਕੁਆਲਿਟੀ ਨੂੰ ਇੰਪਲੀਕੇਸ਼ਨ ਕਰੋ, ਲਾਗੂ ਕਰੋ, ਰੋਲ ਮਾਡਲ ਬਣੋ। ਤੇ ਤੀਜਾ ਜਿਹੜਾ ਐਡਮਿਨਿਸਟ੍ਰੇਟਿਵ, ਜਿੱਦਾਂ ਟੀਚਿੰਗ ਸਟਾਫ ਸਕੂਲਾਂ ਦੇ ਵਿੱਚ ਹੈਗਾ, ਨੋਨ ਟੀਚਿੰਗ ਸਟਾਫ ਜਿਹੜਾ ਐਡਮਿਨਿਸਟ੍ਰੇਸ਼ਨ ਕਰਦਾ ਹੈ, ਉਹਨਾਂ ਦੇ ਵਿਚਾਲੇ ਗੈਪ ਨਾ ਸਰ ਮਤਲਬ ਵਧਾਓ। ਭਾਵੇਂ ਹਫਤੇ ਦੇ ਵਿੱਚ ਗੇੜਾ ਨਹੀਂ ਮਾਰ ਸਕਦੇ, ਮਹੀਨੇ ਦੇ ਵਿੱਚ ਗੇੜਾ ਮਾਰੋ, ਕੋਈ ਸਾਂਝੇ ਪ੍ਰੋਗਰਾਮ ਆਰਗੇਨਾਈਜ਼ ਕਰੋ, ਤਾਂ ਕਿ ਜਿਹੜੀਆਂ ਗਲਤਫਹਿਮੀਆਂ ਕੁਝ ਪੈ ਜਾਂਦੀਆਂ, ਉਹ ਪਾੜਾ ਬਣੀ ਜਾਂਦਾ, ਕਿਉਂਕਿ ਅਧਿਆਪਕਾਂ ਦੀ ਯੂਨੀਅਨਾਂ ਵੀ ਕਈ ਨੇ, ਕਈ ਧੜੇ ਨੇ, ਕਈ ਲੀਹਾਂ ਨੇ। ਸੋ ਇਹ ਐਜੂਕੇਸ਼ਨ ਵਾਸਤੇ ਜਿਹੜੇ ਧੜੇ ਆ, ਲੀਹਾਂ, ਇਹ ਨਾਸ ਦਾ ਕਾਰਨ ਨਾ ਬਣੇ। ਪ੍ਰੋਬਲਮੈਟਿਕ ਵੇ ਦੇ ਵਿੱਚ ਨਾ ਐਜੂਕੇਸ਼ਨ ਸਿਸਟਮ ਨੂੰ ਲੈ ਕੇ ਜਾਵੇ, ਉਹਨੂੰ ਸਾਇੰਟੀਫਿਕ ਵੇ ਦੇ ਵਿੱਚ ਲਾਓ। ਜਿਹੜੀਆਂ ਸਕੂਲਾਂ ਦੀ ਘਾਟ ਹੈ, ਉਹਨਾਂ ਨੂੰ ਪੂਰਾ ਕੀਤਾ ਜਾਵੇ, ਤਾਲਮੇਲ ਰੱਖਿਆ ਜਾਵੇ। ਹਫਤੇ ਦੇ ਵਿੱਚ ਇੱਕ ਦਿਨ ਸਾਰੇ ਇਕੱਠੀ ਚਾਹ ਪੀਓ, ਮਹੀਨੇ ਦੇ ਵਿੱਚ ਬਲਾਕ ਲੈਵਲ ਤੇ ਇਕੱਠੀ ਚਾਹ ਪੀਓ। ਜਿਹੜੇ ਟੌਪਰ ਬੱਚੇ ਆ, ਉਹਨਾਂ ਨੂੰ ਦੂਜਿਆਂ ਨੂੰ ਰੋਲ ਮਾਡਲ ਬਣ ਕੇ ਉਹਨਾਂ ਨੂੰ ਉੱਥੇ ਅਪੀਅਰ ਕਰੋ ਬੱਚਿਆਂ ਦੇ। ਸੋ ਇਹਨਾਂ ਹੀ ਚੰਦ ਬੇਨਤੀਆਂ ਨਾਲ ਧੰਨਵਾਦ। ਜੈ ਹਿੰਦ। Be positive, be success, be happy.